ਚੌਵੀ ਅਤੇ ਪੱਚੀ ਫਰਵਰੀ ਦਿਨ ਸ਼ਨੀਵਾਰ ਅਤੇ ਐਤਵਾਰ ਖਟਕੜ ਕਲਾਂ ਵਿਖੇ ਕਬੱਡੀ ਅਤੇ ਕੁਸ਼ਤੀ ਦਾ ਮਹਾਕੁੰਭ ਕਰਵਾਇਆ ਜਾ ਰਿਹਾ ਹੈ। ਪ੍ਰਬੰਧਕਾਂ ਵੱਲੋਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਬੁੱਤ ਦੇ ਉੱਪਰ ਆ ਕੇ ਪ੍ਰੈਸ ਨੂੰ ਵਿਸ਼ੇਸ਼ ਜਾਣਕਾਰੀ ਦਿੱਤੀ। ਆਓ ਕਮੇਟੀ ਮੈਂਬਰਾਂ ਨਾਲ ਆਪਾਂ ਗੱਲ ਕਰਦੇ ਹਾਂ ਇਹ ਇਹਨਾਂ ਕੁਸ਼ਤੀ ਮੁਕਾਬਲਿਆਂ ਬਾਰੇ। ਤੁਸੀਂ ਦੇਖ ਰਹੇ ਹੋ ਚੈਨਲ Eagle Eyes24। ਸਾਡਾ ਚੈਨਲ ਦੇਖਣ ਲਈ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੈਂ ਦਾਸ ਬਹਾਦਰ ਸਿੰਘ ਸ਼ੇਰਗਿੱਲ, ਪ੍ਰਧਾਨ ਯੂਨਾਈਟਿਡ ਸਪੋਰਟਸ ਕਲੱਬ ਖਟਕੜ ਕਲਾਂ, ਜਿਹੜਾ ਅਸੀਂ ਸਾਰੇ ਵੀਰ ਐਨ ਆਰ ਆਈ ਇਲਾਕਾ ਨਿਵਾਸੀ ਪੂਰੇ ਪੰਜਾਬ ਦੇ ਚੌਵੀ ਤੇ ਪੱਚੀ ਫਰਵਰੀ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਦੀ ਯਾਦ ਦੇ ਵਿੱਚ ਬਹੁਤ ਵੱਡਾ ਪਹਿਲਾ ਕਬੱਡੀ ਕੱਪ ਕਰਾ ਰਹੇ ਹਾਂ। ਉਹਦੇ ਬਾਬਤ ਅੱਜ ਇੱਥੇ ਸਾਰੇ ਸਾਡੇ ਕਲੱਬ ਦੇ ਮੈਂਬਰ ਇਕੱਤਰ ਹੋਏ ਆ, ਜਿਹਦਾ ਅੱਜ ਪੋਸਟਰ ਰਿਲੀਜ਼ ਕੀਤਾ ਗਿਆ। ਇਹਦੇ ਵਿੱਚ ਚੌਵੀ ਤਰੀਕ ਨੂੰ ਜਿਹੜੇ ਕਿ ਪਿੰਡ ਪੱਧਰ ਦੇ ਮੁਕਾਬਲੇ ਕਰਾਏ ਜਾਣੇ ਆ, ਪੰਤਾਲੀ ਤੇ ਪਚਵੰਜਾ ਕਿਲੋ ਦੇ ਮੁਕਾਬਲੇ ਕਰਾਏ ਜਾਣੇ ਆ। ਉੱਥੇ ਹੀ ਨਾਲ ਨਾਲ ਕੁਸ਼ਤੀਆਂ ਦੇ ਬਹੁਤ ਵੱਡੇ ਮੁਕਾਬਲੇ ਕਰਾਏ ਜਾਣੇ ਆ, ਜਿਹਦੇ ਵਿੱਚ ਕੁਸ਼ਤੀਆਂ ਲਈ ਤਕਰੀਬਨ ਛੇ ਲੱਖ ਦੇ ਇਨਾਮ ਜਿਹੜੇ ਆ ਰੱਖੇ ਗਏ ਆ ਤੇ ਬਹੁਤ ਤਕੜੇ ਤਕੜੇ ਪਹਿਲਵਾਨ ਜਿਹੜੇ ਪਹੁੰਚ ਰਹੇ ਆ। ਸੋ ਅਸੀਂ ਇਲਾਕਾ ਨਿਵਾਸੀਆਂ ਨੂੰ, ਐਨ ਆਰ ਆਈ ਵੀਰਾਂ ਨੂੰ ਤੇ ਜਿੰਨੇ ਵੀ ਇਲਾਕੇ ਦੀਆਂ ਪੰਚਾਇਤਾਂ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਕਿਸੇ ਪਿੰਡ ਦਾ ਇੱਕ ਦਾ ਟੂਰਨਾਮੈਂਟ ਨਹੀਂ ਹੈਗਾ, ਜਿਹੜੀ ਸਾਡੇ ਵੀਰਾਂ ਨੇ ਕੁਰਬਾਨੀ ਦਿੱਤੀ ਆ, ਪੂਰੇ ਮੁਲਕ ਲਈ ਦਿੱਤੀ ਆ, ਉਹ ਕਿਸੇ ਪਿੰਡ ਦੀ ਨਹੀਂ ਹੈਗੀ, ਨਾ ਕਿਸੇ ਇਲਾਕੇ ਦੀ ਆ। ਸੋ ਇਹ ਜਿਹੜਾ ਟੂਰਨਾਮੈਂਟ ਹੈ ਕਿਸੇ ਇੱਕ ਪੰਚਾਇਤ ਦਾ ਨਹੀਂ, ਇੱਕ ਪਿੰਡ ਦਾ ਨਹੀਂ ਹੈਗਾ, ਕਿਸੇ ਇੱਕ ਬੰਦੇ ਦਾ ਨਹੀਂ ਹੈਗਾ। ਇਹਦੇ ਵਿੱਚ ਸਮੂਹ ਇਲਾਕਾ ਨਿਵਾਸੀ, ਸਮੂਹ ਪੰਜਾਬ ਦੇ ਜਿੱਥੇ ਜਿੱਥੇ ਸਾਡੇ ਐਨ ਆਰ ਆਈ ਵੀਰ ਬੈਠੇ ਆ, ਬਾਹਰੋਂ ਜਿੰਨੇ ਵੀ ਐਨ ਆਰ ਆਈ ਵੀਰ ਜੁੜੇ ਆ, ਕੈਨੇਡਾ ਤੋਂ, ਅਮਰੀਕਾ ਤੋਂ, ਇੰਗਲੈਂਡ ਤੋਂ, ਯੂਰਪ ਤੋਂ, ਸਾਰੇ ਵੀਰ ਬਹੁਤ ਇਹਦੇ ਨਾਲ ਜੁੜੇ ਆ। ਆਉਣ ਵਾਲੇ ਮੈਂ ਸਾਲਾਂ ਦੇ ਵਿੱਚ ਪੂਰੀ ਆਸ ਕਰਦਾ ਕਿ ਜਿਹੜਾ ਇਹ ਪੰਜਾਬ ਦਾ ਨੰਬਰ ਇੱਕ ਵਨ ਜਿਹੜਾ ਟੂਰਨਾਮੈਂਟ ਹੋਇਆ ਕਰੂਗਾ। ਸੋ ਇਸ ਸਾਲ ਵੀ ਜਿਹੜੇ ਕਬੱਡੀ ਦੇ ਵੀ ਬਹੁਤ ਤਕੜੇ ਮੈਚ ਹੋ ਰਹੇ ਆ। ਚੌਵੀ ਤਰੀਕ ਨੂੰ ਜਿਹੜੇ ਪਿੰਡ ਪੱਧਰ ਤੇ ਤੇ ਬੱਚਿਆਂ ਦੇ ਮੈਚ ਹੋਣੇ ਆ, ਕੁਸ਼ਤੀਆਂ ਹੋਣੀਆਂ, ਤੇ ਪੱਚੀ ਤਰੀਕ ਨੂੰ ਜਿੱਥੇ ਬਹੁਤ ਇੰਟਰਨੈਸ਼ਨਲ ਖਿਡਾਰੀ ਜਿਹੜੇ ਆ ਅਕੈਡਮੀਆਂ ਦੇ ਪਹੁੰਚ ਰਹੇ ਆ ਤੇ ਬਹੁਤ ਵੱਡੇ ਮੈਚ ਹੋਣੇ ਆ। ਸੋ ਸਾਰਿਆਂ ਨੂੰ ਖੁੱਲ੍ਹਾ ਸੱਦਾ ਆ ਤੇ ਸਾਰਿਆਂ ਤੋਂ ਸਹਿਯੋਗ ਦੀ ਮੰਗ ਕਰਦੇ ਆ। ਪ੍ਰਸ਼ਾਸਨ ਵੀ ਸਾਨੂੰ ਪੂਰਾ ਸਹਿਯੋਗ ਦੇ ਰਿਹਾ ਤੇ ਸਾਡੇ ਪੱਤਰਕਾਰ ਵੀਰ ਵੀ ਸਹਿਯੋਗ ਦੇ ਰਹੇ ਆ। ਇਹਨਾਂ ਨੂੰ ਵੀ ਸਾਰਿਆਂ ਨੂੰ ਅਸੀਂ ਖੁੱਲ੍ਹੇ ਦਿਲ ਦੇ ਨਾਲ ਜੀ ਆਇਆਂ ਆਖਦੇ ਹਾਂ ਕਿ ਸਾਡਾ ਆ ਕੇ ਸਹਿਯੋਗ ਦਿਓ ਕਿ ਇਹ ਜਿਹੜੇ ਸ਼ਹੀਦਾਂ ਦੀ ਸੋਚ ਤੇ ਆਪਾਂ ਪਹਿਰਾ ਦੇਣਾ, ਉਹਨਾਂ ਨੂੰ ਸਮਰਪਿਤ ਹੋ ਕੇ ਇਹ ਕੱਪ ਆਪਾਂ ਕਾਮਯਾਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਤਾਂ ਜੀ ਜਿਹੜੀ ਝੰਡੀ ਦੀ ਕੁਸ਼ਤੀ ਆ, ਉਹ ਇੱਕ ਲੱਖ ਪਝੱਤਰ ਹਜ਼ਾਰ ਦਾ ਪਹਿਲਾ ਇਨਾਮ ਆ, ਤੇ ਜਿਹੜਾ ਜਿੱਤਣ ਵਾਲੇ ਨੂੰ ਇੱਕ ਲੱਖ ਰੁਪਈਆ ਤੇ ਸੈਕਿੰਡ ਵਾਲੇ ਨੂੰ ਪਝੱਤਰ ਹਜ਼ਾਰ ਰੁਪਈਆ।
ਇਸ ਕੁਸ਼ਤੀਆਂ ਉਹਨਾਂ ਦੇ ਵਿੱਚ ਵੀ ਬਹੁਤ ਤਕੜੇ ਇਨਾਮ ਰੱਖੇ ਗਏ ਆ। ਸਾਰਿਆਂ ਨੂੰ ਪਾਰਟੀਸਪੇਟ ਦਾ ਜਿਹੜਾ ਉਹ ਦੋ ਦੋ ਹਜ਼ਾਰ ਰੁਪਈਆ, ਜਿਹੜਾ ਵੀ ਪ- ਪਹਿਲਵਾਨ ਪਹੁੰਚੂਗਾ, ਪਾਰਟੀਸਪੇਟ ਕਰੂਗਾ, ਉਹਨੂੰ ਦੋ ਦੋ ਹਜ਼ਾਰ ਰੁਪਈਆ ਦਿੱਤਾ ਜਾਊਗਾ। ਇਹ ਜਿਹੜੀ ਕੁਸ਼ਤੀਆਂ ਦੀ ਆ ਵੀ ਸਾਨੂੰ ਇੱਕ ਬੰਦੇ ਨੇ, ਜਿਹੜੇ ਸਾਡੇ ਮੇਰੇ ਬਹੁਤ ਹੀ ਕਲੋਜ਼ ਮੇਰੇ ਫਰੈਂਡ ਆ, ਸਰਦਾਰ ਮੱਖਣ ਸਿੰਘ ਜੀ ਬੈਂਸ, ਜਿਹੜੇ ਸਾਡੇ ਕਲੱਬ ਦੇ ਚੇਅਰਮੈਨ ਆ, ਸਾਰੀਆਂ ਕੁਸ਼ਤੀਆਂ ਦੀ ਜਿਹੜੀ ਸਪਾਂਸਰਸ਼ਿਪ ਆ ਉਹ ਇਕੱਲੇ ਸਾਡੇ ਵੀ ਉਸ ਵੀਰ ਨੇ ਲਈ ਆ ਅਤੇ ਮੈਂ ਉਹਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਹੋਰ ਵੀ ਸਾਡੇ ਜਿੰਨੇ ਵੀਰ ਆ, ਸਾਰਿਆਂ ਨੇ ਬਹੁਤ ਵੱਡਾ ਸਹਿਯੋਗ ਪਾਇਆ। ਕੈਨੇਡਾ ਤੋਂ ਸਾਡੇ ਬ- ਜੀਤਾ ਭਾਜੀ ਅਤੇ ਥਿੰਦ ਭਾਜੀ ਅਤੇ ਹੋਰ ਸਾਡੇ ਖਟਕੜ ਸਾਹਿਬ ਅਵਤਾਰ ਸਿੰਘ ਜੀ, ਜਿਹੜੇ ਐਨ ਆਰ ਆਈਆਂ ਦੇ ਨਾਲ ਸਾਰੇ ਇਹ ਪ੍ਰਬੰਧ ਨਾਲ ਜੁੜੇ ਆ, ਇਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਅਤੇ ਜਿੰਨੇ ਵੀ ਸਾਡੇ ਐਨ ਆਰ ਆਈ ਬਾਹਰ ਬੈਠੇ ਆ, ਸਾਰਿਆਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਸਾਡੇ ਖਟਕੜ ਕਲਾਂ ਦੇ ਸਰਪੰਚ ਸਾਹਿਬ ਅਤੇ ਹੋਰ ਜੀਤਾ ਭਾਜੀ ਅਤੇ ਸਾਰੇ ਵਿੱ- ਵਿੱਕੀ ਭਾਜੀ, ਜਿੰਨੇ ਵੀ ਸਾਡੇ ਮੇਰੇ ਵੀਰ ਭ- ਖੜ੍ਹੇ ਆ ਇੱਥੇ, ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਹੈ। ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਕਬੱਡੀ ਕੱਪ ਹੋਣ ਜਾ ਰਿਹਾ, ਜਾਣਕਾਰੀ ਦਿਓ।
ਹਾਂਜੀ, ਚੌਵੀ ਪੱਚੀ ਨੂੰ ਜਿਹੜਾ ਟੂਰ, ਮੈਂ ਦੇਵ ਥਿੰਦ, ਵਾਈਸ ਪ੍ਰੈਜ਼ੀਡੈਂਟ, ਸ਼ਹੀਦ ਭਗਤ ਸਿੰਘ ਯੂਨਾਈਟਿਡ ਸਪੋਰਟਸ ਕਲੱਬ।
ਆਪਣੇ ਦਾ
ਚੌਵੀ ਪੱਚੀ ਨੂੰ ਜੋ ਕਿ ਇੱਕ ਬਹੁਤ ਵੱਡਾ ਅ, ਕਬੱਡੀ ਕੱਪ ਹੋਣ ਜਾ ਰਿਹਾ ਹੈ, ਉਹਦੇ ਵਿੱਚ ਸਪੈਸ਼ਲੀ ਆਪਾਂ ਸੱਦਾ ਪੱਤਰ ਦੇਣਾ ਚਾਹੁੰਦੇ ਹਾਂ ਐਨ ਆਰ ਆਈ ਭਰਾਵਾਂ ਨੂੰ, ਜਿਹੜੇ ਵੀ ਇਸ ਟਾਈਮ ਪੰਜਾਬ ਆਏ ਹੋ ਆ। ਉਹ ਤਾਂ ਇੱਕ ਤਾਂ ਆ ਕੇ ਆਪਣਾ ਇਸ ਟੂਰਨਾਮੈਂਟ ਦਾ ਜਿਹੜਾ ਆ ਉਹ ਆਨੰਦ ਲੈਣ, ਤੇ ਦੂਸਰਾ ਜਿਹੜੇ ਆਪਣੇ ਐਨ ਆਰ ਆਈ ਭਰਾ ਆ, ਐਨ ਆਰ ਆਈ ਸਭਾ ਦੀਆਂ ਜਿਹੜੀਆਂ ਰੀਸੈਂਟਲੀ ਇਲੈਕਸ਼ਨਾਂ ਵੀ ਹੋਈਆਂ ਆ, ਤੁਹਾਨੂੰ ਪਤਾ ਹੀ ਆ, ਤੇ ਉਹਦੇ ਲਈ ਜੇ ਗਾਹਾਂ ਕਿਸੇ ਨੇ ਵੀ ਮੈਂਬਰ ਬਣਨਾ ਆ ਜਾਂ ਮੈਂਬਰਸ਼ਿਪ ਲੈਣੀ ਆ, ਤੇ ਅਸੀਂ ਇੱਕ ਸਪੈਸ਼ਲ ਬੂਥ ਦਾ ਜਿਹੜਾ ਇੰਤਜ਼ਾਮ ਕੀਤਾ ਹੋਇਆ ਹੈਗਾ ਇੱਥੇ, ਤੇ ਉਹ ਆਪਣੀ ਜੋ ਆਈਡੀਜ਼ ਵਗੈਰਾ ਨਾਲ ਲੈ ਕੇ ਆਉਣ ਤੇ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਆ ਉਹ ਇੱਥੇ ਬਣਾਈ ਜਾਊਗੀ।
ਕੋਈ ਵਿਸਤਾਰ ਜਾਣਕਾਰੀ ਅ, ਕੱਪ ਬਾਰੇ।
ਕੱਪ ਬਾਰੇ, ਫਸਟ ਟਾਈਮ ਜਿਹੜਾ ਇਹ ਕੱਪ ਹੋਣ ਜਾ ਰਿਹਾ ਆ ਤੇ ਐਨ ਆਰ ਆਈ ਭਰਾਵਾਂ ਦੇ ਨਾਲ ਤੇ ਇਲਾਕੇ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹੋਣ ਜਾ ਰਿਹਾ ਆ। ਤੇ ਜਿਸ ਤਰ੍ਹਾਂ ਸਾਨੂੰ ਡੇ ਬਾਈ ਡੇ ਲੱਗ ਰਿਹਾ ਆ ਕਿ ਇਹ ਕੱਪ ਜਿਹੜਾ ਆ ਇਹ I think Punjab ਦਾ ਸਭ ਤੋਂ ਵੱਡਾ ਕੱਪ ਹੋ ਹੋ ਜਾਊਗਾ, ਕਿਉਂਕਿ ਐਵਰੀ ਡੇ ਸਾਡੇ ਦੇ ਨਾਲ ਜਿਹੜੇ ਆ ਐਨ ਆਰ ਆਈ ਵੀਰ ਤੇ ਇਲਾਕੇ ਦੇ ਵੀਰ ਜਿਹੜੇ ਆ ਉਹ ਜੁੜ ਰਹੇ ਆ। ਤੇ ਬਾਕੀ ਹੋਰ ਵੀ ਬੇਨਤੀ ਆ ਕਿ ਜਿਹੜੇ ਭਰਾ ਹਜੇ ਤੱਕ N R I United Sports Club ਦੇ ਮੈਂਬਰ ਨਹੀਂ ਬਣੇ, ਉਹ ਵੀ ਆਉਣ ਤੇ ਆਪਣਾ ਯੋਗਦਾਨ ਪਾਉਣ।
ਤੁਸੀਂ ਇਲੈਕਸ਼ਨਾਂ ਦੀ ਗੱਲ ਕੀਤੀ ਹੈ, ਪਿਛਲੇ ਦਿਨਾਂ ਵਿੱਚ ਕੋਈ ਮੈਡਮ ਪ੍ਰਧਾਨ ਬਣੇ ਨੇ, ਕੀ ਉਹਨਾਂ ਨਾਲ ਵੀ ਕੋਈ ਸਹਿਯੋਗ ਹੈ ਤੇ ਉਹਨਾਂ ਦਾ ਕੋਈ ਨਿੰਦਾ ਹੈ?
ਬਿਲਕੁਲ ਜੀ, ਆਪਣੇ ਪਰਵਿੰਦਰ ਕੌਰ ਬੰਗਾ ਜੀ ਜੋ ਸਾਡੇ ਰੀਸੈਂਟਲੀ ਐਨ ਆਰ ਆਈ ਸਭਾ ਦੀਆਂ ਇਲੈਕਸ਼ਨ ਹੋਈਆਂ ਉਹਨਾਂ ਦੇ ਪ੍ਰਧਾਨ ਬਣੇ ਆ, ਤੇ ਉਹ ਵੀ ਸਪੈਸ਼ਲੀ ਇਸ ਟੂਰਨਾਮੈਂਟ ਤੇ ਆ ਰਹੇ ਆ, ਤੇ ਉਹਨਾਂ ਦੇ ਨਾਲ ਹੀ ਵਿਚਾਰ ਕਰਕੇ ਅਸੀਂ ਇਹ ਇੱਕ ਮ, ਫੈਸਲਾ ਕੀਤਾ ਸੀਗਾ ਕਿ ਅਸੀਂ ਇਸ ਟੂਰਨਾਮੈਂਟ ਦੇ ਦੌਰਾਨ ਹੀ ਜਿਹੜੇ ਆਪਣੇ ਐਨ ਆਰ ਆਈ ਭਰਾ ਆਏ ਹੋਗੇ, ਉਹਨਾਂ ਦੀ ਜਿਹੜੀ ਆ ਮੈਂਬਰਸ਼ਿਪ ਆਪਾਂ ਇੱਥੇ ਬਣਾਵਾਂਗੇ।
Thank ਧੰਨਵਾਦ।
Thank you.